ਬਸ ਠੀਕ ਹੈ।
ਕਿਵੇਂ ਉੱਠ ਖੜੇ?
ਤੂੰ ਸਾਈਕਲ ਲੈ ਕੇ ਕਿੱਧਰ ਦੀ ਆ ਗਿਆ ਬਈ?
ਸਾਰੀ ਕਾਰ ਧੋ ਦਿੰਦੇ ਆ। ਰੋਜ਼ ਧੋਈਦੀ ਹੈ ਤੇ ਕਿੰਨੀ ਮਿੱਟੀ ਇਹ ਤੇ ਫੇਰ ਪੈ ਜਾਂਦੀ ਹੈ ਹਨਾ। ਕੱਲ ਵੀ ਮੈਂ ਤੇ ਪਾਣੀ ਮਾਰਿਆ ਸੀਗਾ। ਮਾੜਾ ਮੋਟਾ ਰਸ਼ਮੀਨ ਨਹੀਂ ਕਰੀ ਜਾਂਦਾ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਖੁਸ਼ ਰਹੋ ਸਾਰੇ, ਬਹੁਤ ਵਧੀਆ ਰਹੋ ਤੇ ਸਾਰੇ ਘਰਾਂ ਤੇ ਪਰਿਵਾਰਾਂ ਤੇ ਮਿਹਰ ਭਰਿਆ ਰੱਬ ਹੱਥ ਰੱਖੇ। ਇੱਧਰ ਦੇਖੋ, ਇਹ ਸਵੇਰੇ ਸਵੇਰੇ ਸਰੀਰ ਨਹੀਂ ਬਣਿਆ ਹਜੇ। ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦੀ ਹਾਂ, ਸਾਡੀ ਜਿਹੜੀ ਮੈਕੂ ਸੀ ਉਹ ਸੂ ਪਈ, ਨਿੱਕੇ ਨਿੱਕੇ ਬੱਚੇ ਦਿੱਤੇ ਆ, ਤੁਹਾਨੂੰ ਦਿਖਾਉਂਗੀ ਮੈਂ। ਦੇਖ ਕੇ ਆ ਗਏ ਆਪਾਂ? ਉੱਪਰ ਹੈਗੀ, ਉੱਪਰ ਕੂਲਰ ਦੇ ਵਿੱਚ ਬੈਠੀ ਹੈ। ਤੇ ਪਹਿਲਾਂ ਵੀ ਅਸੀਂ ਦੇਖ ਕੇ ਆਏ ਸੀਗੇ, ਰਸ਼ਮੀਨ ਵੀ ਦੇਖ ਕੇ ਆਇਆ ਸੀ। ਤੇ ਛੋਟੇ ਛੋਟੇ ਬੱਚੇ ਆ, ਬਹੁਤ ਸੋਹਣੇ। ਆਜੋ ਚੱਲ ਗਏ।
ਚੱਲ, ਉਹਦੇ ਵਾਸਤੇ ਕੁਛ ਲੈ ਤਾਂ ਲੈ ਖਾਣ ਨੂੰ।
ਦੁੱਧ ਪਾਇਆ ਸੀਗਾ, ਦੁੱਧ ਪਾਇਆ ਸੀ ਮੈਕੂ ਨੂੰ। ਹੋਰ ਤਾਂ ਨਹੀਂ ਹਜੇ ਕੁਛ। ਹੋਰ ਕੀ ਖਾਣਾ ਉਹਨੇ, ਕੀ ਖਾਂਦੇ ਆ ਬਿੱਲੀ ਦਾ ਕੋਈ ਪਤਾ ਹੀ ਨਹੀਂ ਹੁੰਦਾ। ਕੀ ਬਿਸਕੁਟ, ਬ੍ਰੈਡ ਪਾ ਦਿਆਂਗੇ, ਬ੍ਰੈਡ ਮੰਗਵਾ ਕੇ, ਬ੍ਰੈਡ ਮੰਗਵਾ ਕੇ ਪਾ ਦਾਂਗੇ।
ਬਾਹਰ ਗਰਮੀ ਬੜੀ ਹੋ ਰਹੀ ਆ ਅੱਜ ਤਾਂ। ਚਿੜੀਆਂ ਵੀ ਆਪਦੀ ਮਹਿਫਲ ਲਾਈ ਬੈਠੀਆਂ ਸਵੇਰੇ ਸਵੇਰੇ, ਬਹੁਤ ਮਹਿਫਲ ਲਾਉਂਦੀਆਂ। ਤੇ ਚਾਹ ਅਸੀਂ ਪੀ ਲਈ ਸੀਗੀ ਤੇ ਰਸ਼ਮੀਨ ਗਿਆ ਖੇਡਣ ਸਵੇਰੇ ਸਵੇਰੇ। ਅੱਜ ਉਹ ਜਲਦੀ ਉੱਠ ਖੜਾ, ਕਿਉਂ ਅੱਜ ਉਹਨੂੰ ਜਦੋਂ ਬਿੱਲੀ ਦਾ ਪਤਾ ਲੱਗ ਗਿਆ ਤੇ ਉਹ ਬਸ ਨਾਲ ਦੀ ਨਾਲ ਹੀ ਉੱਠ ਖੜਾ, ਉਹਦੀ ਦੇਖਣ ਗਿਆ, ਉਹਨੂੰ ਜ਼ਿਆਦਾ ਚਾਅ ਚਾਅ ਸੀਗਾ। ਇਹ ਤਾਂ ਹੁਣ ਜਮਾਂ ਸੁੱਕ ਗਏ, ਅੱਜ ਤਾਂ ਇਹਨਾਂ ਨੂੰ ਪਾਣੀ ਪਾਉਣਾ ਪੈਣਾ ਹੈਗਾ। ਦੋ ਤਿੰਨ ਦਿਨ ਹੋ ਗਏ ਇਹਨਾਂ ਨੇ ਪਾਣੀ ਪਾਉਣ ਨਹੀਂ ਦਿੱਤਾ। ਇੱਧਰ ਦੇਖੋ ਬਿੱਲੀ, ਆ ਸੌਰੀ ਚਿੜੀ ਕਿੱਥੇ ਬੈਠੀ।
ਚੱਲ ਆ ਜਾ।
ਚਲੋ ਗੇਟ ਬੰਦ ਕਰਦਾ ਮੈਂ। ਰਾਤ ਉਹਨੇ ਬਹੁਤ ਤੰਗ ਕਰਿਆ। ਰਾਤ ਨੂੰ ਜਦੋਂ ਗਿਆਰਾਂ ਵੱਜ ਗਏ ਨਾ, ਗਿਆਰਾਂ ਵਜੇ ਵੀ ਉਹ ਇੱਧਰ ਹੀ ਵੜਦੀ ਸੀ ਅੰਦਰ ਮੈਕੂ। ਤੇ ਫਿਰ ਮੈਂ ਤੇ ਰਸ਼ਮੀਨ ਉੱਪਰ ਛੱਡ ਕੇ ਤੇ ਗੇਟ ਬੰਦ ਕਰ ਗਏ ਪੌੜੀਆਂ ਵਾਲਾ, ਤੇ ਸਾਡੇ ਨਾਲ ਹੀ ਤੁਰੇ। ਇੱਧਰ ਦੇਖੋ ਮਨੀ ਪਲਾਂਟ। ਇੱਧਰ ਇਹ ਸਾਡੇ
ਕਿੱਥੇ ਗਏ?
ਪਤਾ ਨਹੀਂ ਦੁੱਧ ਪੀਂਦੀ ਹੈ।
ਦੁੱਧ ਪੀ।
ਬੱਚੇ ਤਾਂ ਦੀਂਦੇ ਹੀ ਨਹੀਂ, ਵੀਡੀਓ ਦੇ ਵਿੱਚ ਵੀ ਨਹੀਂ ਦੀਂਦੇ।
ਉਹ ਪਰੇ ਬੈਠੇ ਆ।
ਕਿੱਧਰ?
ਥੱਲੇ ਫਿਰਦੇ ਪਰੇ ਚੂਹੇ ਵਰਗੇ।
ਜਮੇ ਹੀ ਚੂਹੇ ਵਰਗੇ ਨਿੱਕੇ ਨਿੱਕੇ ਹਨਾ।
ਮੈਕੂ।
ਮੈਕੂ ਦੇਂਦੀ ਆ ਮਗਰ ਵੀ ਮੇਰੇ ਬੱਚੇ ਨਾ ਚੱਕ ਲੈਣ। ਮੈਕੂ ਨਿੱਘਾ ਕਰਕੇ ਦੁੱਧ ਮੈਂ ਲਈ ਸੀਗੀ ਫਰਿੱਜ ਚੋਂ ਕੱਢ ਕੇ, ਠੰਡਾ ਵਾਲਾ ਸੀ ਤੇ ਫਿਰ ਮੈਂ ਨਿੱਘਾ ਕਰਕੇ। ਮੈਂ ਕੀ ਮੈਨੂੰ ਐ ਬੱਚੇ ਨਾ ਚੱਕ ਲੈਣ।
ਹਾਂ।
ਦੀਂਦੀ ਨੀ। ਅਸੀਂ ਕੁਛ ਨੀ ਕਰਦੇ ਮੈਕੂ, ਨਾ ਡਰ। ਮੈਨੂੰ ਐ ਮੇਰੇ ਬੱਚੇ ਚੱਕਦੇ ਹਨਾ।
ਹਮ।
ਕਿੱਥੇ ਕੂਲਰ ਚ ਆ ਕੇ
ਨਹੀਂ ਨਹੀਂ ਕਰੇ ਪਏ ਉਹ ਇੱਕ ਇੱਕ ਥੋੜਾ ਜਿਹਾ ਜਾਂਦਾ।
ਛੋਟੇ ਛੋਟੇ ਆ ਜਮੇ ਹੀ ਗਾਇਸ, ਛੋਟੇ ਛੋਟੇ ਜਮੇ ਚੂਹੇ। ਚੂਹੇ ਤਾਂ ਵੱਡੇ ਹੁੰਦੇ ਹੈਗੇ, ਜਮੇ ਨਿੱਕੇ ਨਿੱਕੇ ਹੈਗੇ। ਕਮਜ਼ੋਰੀ ਆਪ ਹੀ ਬਹੁਤ ਜ਼ਿਆਦਾ ਕਮਜ਼ੋਰੀ ਸੀ ਨਾ ਇਹ।
ਹੋਰ ਹੋਰ ਹੋਰ।
ਕਿੱਥੇ?
ਹੋਰ ਹੋਰ।
ਹੂੰ ਅਰੇ ਅਰੇ ਆ ਦਿਸੀ ਜਾਂਦੇ।
ਅੰਦਰ ਹੀ। ਚੱਲੀ ਆਪਣੇ ਕਰਦੇ।
ਚੀ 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 ਚੀ। ਹਮ, ਹਨੇਰਾ ਪੈਂਦਾ ਨਾ, ਤਿੰਨ ਆ ਹਨਾ।
ਹੂੰ।
ਦੇਖੀ ਡਰਦੀ ਐ ਵੀ ਚੱਕ ਨਾ ਲੈਣ ਕਿਤੇ।
ਇੱਕ ਤਾਂ ਚਿੱਟਾ ਹੈ ਨਾ, ਦੋ ਇੱਕੋ ਜਿਹੇ। ਦੋ ਤਾਂ ਮੈਨੂੰ ਬਿੱਲੇ ਲੱਗਦੇ ਆ, ਇੱਕ ਬਿੱਲੀ ਲੱਗਦੀ ਹੈਗੀ, ਮੈਕੂ ਵਰਗੀ ਹੈ ਇੱਕ ਤਾਂ।
ਆਪਦੇ ਵੀ ਲਈ ਹੈ।
ਹੂੰ, ਆਹ ਉਰਲੇ ਦੋ ਸੋਹਣੇ ਆ, ਦੋ ਤਾਂ ਇਹ ਤਾਂ ਬਿੱਲੇ ਆ ਹਨਾ। ਦੀਂਦੇ ਨਹੀਂ ਵੀਡੀਓ ਦੇ ਵਿੱਚ, ਥੱਲੇ ਨੂੰ ਕਰਿਓ ਥੋੜਾ ਫੋਨ। ਹੂੰ, ਜਮੇ ਨਿੱਕੇ ਨਿੱਕੇ ਐਡੇ ਐਡੇ ਹੁੰਦੇ ਆ ਨਾ, ਮੈਂ ਤਾਂ ਪਹਿਲੀ ਵਾਰ ਦੇਖੀ ਆ।
ਉਹ ਦੁੱਧ ਵੀ ਮੈਨੂੰ।
ਹੂੰ, ਉਹ ਜਿਹੜਾ ਪਰਲਾ ਨਾ ਵਾਈਟ ਜਿਹਾ, ਉਹਦਾ ਮੂੰਹ ਤਾਂ ਬਾਵਾ ਵੱਡਾ ਲੱਗਦਾ, ਤਾਂ ਉਹ ਵੀ ਬਿੱਲਾ ਹੀ ਹੈ। ਆ ਦੇਖੋ ਗਾਇਸ, ਟੀਵੀ, ਪੁਰਾਣਾ ਟੀਵੀ, ਕਬਾੜ।
ਕੌਣ ਕਹਿੰਦਾ ਕਬਾੜ ਚੱਲਦਾ ਹੈ?
ਕਬਾੜ ਹੀ ਆ ਇਹ।
ਚੱਲਦਾ ਗੁਰੂ।
ਮੈਂ ਕਹਿੰਨੀ ਆ ਕਬਾੜ। ਨਹੀਂ ਤੇ ਹੁਣ ਇਹਨੂੰ ਪਾਣੀ ਪੂਣੀ ਨਹੀਂ ਧਰਨਾਗਾ।
ਆ ਜਾ।
ਦੇਖੀ ਜਾਂਦੀ ਹੈ ਵੀ ਲੈ ਨਾ ਜਾਣ ਚੱਕ ਕੇ। ਸਾਨੂੰ ਚੱਕ ਕੇ ਦੇਖ ਲੈਣ ਦੇ ਮੈਕੂ, ਅਸੀਂ ਕੁਛ ਨਹੀਂ ਕਰਦੇ। ਤੁਰੀ ਦਾ ਨਹੀਂ ਹਨਾ ਉਹਨਾਂ ਤੋਂ ਹਜੇ। ਬਾਹਰ ਹੋ ਗਈ ਧੁੱਪ ਬਹੁਤ ਜ਼ਿਆਦੇ। ਇੱਧਰ ਆ ਗਿਆ ਰਸ਼ਮੀਨ। ਹਾਏ, ਐਡਾ ਸਾਈਕਲ ਲੈ ਕੇ ਆਇਆ, ਤੇਰਾ ਸਾਈਕਲ ਕਿੱਥੇ ਆ? ਤੇ ਐਡਾ ਸਾਈਕਲ ਕੀ ਕਰਨਾ ਤੂੰ? ਓਡਾ ਆਪ ਨੀ ਜਿੱਡਾ ਸਾਈਕਲ ਲੈ ਕੇ ਆਇਆ। ਆ ਜਾ ਉੱਪਰ ਰਸ਼ਮੀਨ। ਮੈਕੂ ਦੁੱਧੂ ਪਿਆਈ ਜਾਂਦੀ ਆ ਹੁਣ। ਇਹ ਵੇਲਾਂ ਚੀਜ਼ਾਂ ਨੂੰ ਘੱਟ ਪਾਣੀ ਪਾਇਆ ਨਾ, ਇਹ ਵਧੀਆ ਹੋ ਗਈਆਂ ਹੁਣ। ਤੇ ਇੰਨੀਆਂ ਕੁ ਉੱਪਰ ਰੱਖੀਆਂ ਸੀਗੀਆਂ। ਹੋਏ, ਚੱਕਿਓ ਨਾ, ਖਾ ਜੂਗੀ।
ਆਹ
ਰਸ਼ਮੀਨ, ਐ ਨਾ ਕਰ ਮਿਆ ਮਿਆ, ਉਹਨੂੰ ਪਤਾ ਐ ਆ ਵੀ ਕੋਈ ਹੋਰ ਬਿੱਲਾ ਆ ਗਿਆ ਕੋਈ ਤੇ ਉਹ ਫਿਰ ਖਾ ਜੂਗੀ।
ਪਤਾ ਨੂੰ ਆਇਆ ਬਿੱਲਾ ਆ ਗਿਆ ਬਾਹਰੋਂ। ਹਾਂ, ਤੇਰੇ ਨਾਲ ਵੇਖੀ ਖੇਡਦਿਆ ਕਰਦੇ, ਤੇਰੇ ਨਾਲ ਤੈਨੂੰ ਚਲਾਉਣ ਦੇਣਗੇ ਲੈਪਟਾਪ ਇਹ। ਲੈਪਟਾਪ ਤੇ ਨੱਚਿਆ ਕਰਨਗੇ ਜਦੋਂ ਭੱਜਣ ਲੱਗ।
ਹਜੇ ਤਾਂ ਸਾਰਾ ਕੁਝ ਸਿਖਾਊਗੀ। ਆ ਜਾਓ, ਬਸ ਕਰੋ ਹੁਣ।
ਬਸ ਉਹਨੇ ਰੋਕ ਲਿਆ।
ਹੁਣ ਰਸ਼ਮੀਨ ਬਹਿ ਗਿਆ। ਆ ਵੇਖ, ਨਿੱਕਾ ਜਿਹਾ ਜਾਂਦਾ।
ਕਿਵੇਂ ਕਰਦੀ ਹੈ ਰਸ਼ਮੀਨ, ਆ ਜਾ, ਖਾ ਜੂਗੀ। ਚਲੋ ਚੱਲ ਗਈ ਨੀਚੇ, ਕੰਮ ਕਰੀਏ ਹੁਣ।
ਉਹ ਤਾਂ ਸਾਈਕਲ ਕਾਹਤੋਂ ਲੈਣਾ ਉਹਨਾਂ ਤੋਂ?
ਐਡਾ ਵੱਡਾ ਸਾਈਕਲ ਲੈ ਕੇ ਆਇਆ। ਲਓ ਜੀ, ਦੁੱਧ ਹੀ ਆ ਗਿਆ, ਹੁਣ ਮੈਂ ਪਵਾ ਰਹੀ ਹਾਂ ਦੁੱਧ ਨੀਚੇ। ਹਜੇ ਕੰਮ ਵੀ ਸਾਰਾ ਪਿਆ ਹੈਗਾ, ਸਾਰਾ ਕੰਮ ਕਰਨਾ ਹਜੇ। ਰੋਟੀ ਸਬਜ਼ੀ, ਇੱਕ ਸਰੀਰ ਜਾ ਥੱਕਿਆ ਥੱਕਿਆ ਜਿਹਾ ਰਹਿੰਦਾ, ਪਤਾ ਨਹੀਂ ਕਿਵੇਂ। ਲਓ ਜੀ, ਮੈਂ ਪਵਾ ਲਿਆਂਦਾ ਸੀ ਦੁੱਧ, ਗਰਮ ਵੀ ਰੱਖ ਹੀ ਦਿੰਨੇ ਹੈਗੇ, ਗਰਮ ਹੋਣਾ ਵੀ। ਹਜੇ ਇੱਥੇ ਝਾੜੂ ਪੋਚਾ ਸਾਰਾ ਕਰਨ ਵਾਲਾ ਪਿਆ, ਇਹ ਕਰਾਂਗੇ ਬਾਅਦ ਚ। ਸਾਫ ਸਫਾਈ ਕਰਨ ਵਾਲੀ ਹੈ ਜਿਹੜੀ, ਇਹ ਬਾਅਦ ਚ ਕਰਾਂਗੇ।
ਬਾਹਰ ਰੱਖਾ ਗਿੱਲਾ ਗੁੱਲਾ ਆ ਜਾਣਾ।
ਗੇਟ ਬੰਦ ਕਰਿਆ ਉਹ, ਸਹੀ ਗੱਲ ਆ। ਕਿਉਂ ਕਿਉਂ ਰਸ਼ਮੀਨ ਨੂੰ ਬਾਹਲਾ ਹੁੰਦਾ ਸੀ ਨਾ ਮੈਕੂ ਦਾ ਵੀ, ਹਾਏ ਮੈਕੂ ਬਾਹਰ ਹੈ, ਹਾਏ ਤੁਸੀਂ ਮੈਕੂ ਬਾਹਰ ਨਾ ਕੱਢੋ, ਅੰਦਰ ਰੱਖੋ ਮੈਕੂ ਨੂੰ। ਰਾਤ ਵੀ ਸੌਵੇਂ ਨਾ ਰਸ਼ਮੀਨ। ਟਾਈਮ ਅੱਠ ਵੱਜ ਗਏ। ਰਸ਼ਮੀਨ ਦਾ ਸਾਈਕਲ ਖਰਾਬ ਹੋ ਗਿਆ। ਹੂੰ, ਨਹੀਂ ਤੇ ਤੈਨੂੰ ਕੋਈ ਜ਼ਰੂਰੀ ਸੀ ਰਸ਼ਮੀਨ ਉਹ ਵੱਡਾ ਐਡਾ ਸਾਈਕਲ ਲੈ ਕੇ ਆਉਂਦੀ? ਹੂੰ। ਇਹ ਤਾਂ ਰੋਜ਼ ਹੀ ਟੁੱਟੇ ਰਹਿੰਦੇ ਆ ਤੇਰਾ ਸਾਈਕਲ। ਕੱਲ ਇੰਨਾ ਜ਼ਿਆਦੇ ਪਾਪਾ ਜੀ ਨੇ ਕਿੰਨਾ ਤਾਂ ਕੱਸ ਕੇ ਦਿੱਤਾ ਸੀ ਪੈਡਲ।
ਪੈਰ ਵੀ ਨਹੀਂ ਰੱਖਿਆ ਗਿਆ ਉਦੋਂ ਪਹਿਲਾਂ ਪੁੱਛ ਕੇ ਆਇਆ।
ਪੈਰ ਵੀ ਨਹੀਂ ਰੱਖਿਆ ਗਿਆ ਉਦੋਂ ਪਹਿਲਾਂ ਪਿਛਕਿਓ। ਇਧਰੋਂ ਚਿੜੀਆਂ ਦੀ ਲੜਾਈ ਬੜੀ ਹੁੰਦੀ, ਉਧਰ ਦੇਖਿਓ ਦੋ ਚਿੜੀਆਂ ਦੀ ਇੰਨੀ ਲੜਾਈ ਕਰਦੀਆਂ ਇਹ ਦੋਨੋਂ। ਇੱਧਰ ਦੇਖੋ ਸਾਡਾ ਸਟੋਰ ਰੂਮ,
ਕਬਾੜ ਰੂਮ।
ਕਬਾੜ ਰੂਮ ਹੈ ਇਹ। ਕੀ ਕੁਛ ਪਿਆ ਇੱਥੇ ਕਬਾੜ ਰੂਮ ਤੇ। ਸੇਲ, ਕੱਪੜੇ ਦੀ ਭਾਰੀ ਸੇਲ ਕਿ ਜੁੱਤਿਆਂ ਦੀ, ਜੁੱਤੀ ਜੋੜਿਆਂ ਦੀ ਆ। ਹਾਏ ਹਾਏ, ਕੋਈ ਹਿਸਾਬ ਨਹੀਂ ਆਉਂਦਾ ਕੀ ਕੁਛ ਪਿਆ ਇੱਥੇ ਸਾਡੇ। ਇੱਧਰ ਇੰਨੀ ਸਫਾਈ, ਇੱਧਰ ਤੇ ਇੱਧਰ ਇੰਨੀ ਕਬਾੜ। ਕਿੱਧਰ ਜਾਣਾ ਹੈ ਰਸ਼ਮੀਨ? ਐਡਾ ਵੱਡਾ ਸਾਈਕਲ ਚਲਾ ਲੇਗਾ? ਜਿੱਥੇ ਡਿੱਗ ਗਿਆ ਨਾ ਫੇਰ ਦੇਖ ਲਈ।
ਹੁਣ ਤਾਂ ਕਿੰਨੂ ਵਾਹਵਾ ਦਿਸਣ ਲੱਗ ਗਏ, ਪਰ ਹੈ ਥੋੜੇ ਛੋਟੇ ਛੋਟੇ ਹੀ ਹੈ, ਜ਼ਿਆਦਾ ਨਹੀਂ ਹੈ ਵੱਡੇ। ਕੀ ਭਾਲੀ ਜਾਂਦੇ ਹੋ? ਹੂੰ
ਤੱਤੀ ਜੀ ਭਾਲਦਾ ਸੀ ਉਹਦੇ ਵਿੱਚ ਲਾ, ਪਰ ਉਹ ਬਹਿਰ ਨਹੀਂ ਕਰਾ ਲਿਆਊਗਾ ਨਾ ਪੈਗ।
ਵੈਲਡ ਹੀ ਕਰਾਉਣਾ ਪਊਗਾ ਉਹ, ਐ ਤਾਂ ਲੋਟ ਹੀ ਨਹੀਂ ਹੁੰਦਾਗਾ। ਕੱਲ ਵੀ ਬਹੁਤ ਕਰਿਆ ਸੀਗਾ, ਐ ਠੀਕ ਨਹੀਂ ਹੁੰਦਾਗਾ। ਕੀ ਕਹਿੰਦੀਆਂ ਆਹ ਚਿੜੀਆਂ ਆਪਸ ਵਿੱਚ?
ਲੜਦੀਆਂ ਰਹਿੰਦੀਆਂ ਆਪਦੇ ਘਰਾਂ ਦੇ। ਇੱਕ ਤਾਂ ਹੋਰ ਲਾਉਣ ਵਾਲੇ ਹਨਾ ਘਰ ਦੇ।
ਇਸ ਟਾਈਮ? ਹਾਂ, ਇੱਕ ਉਹ ਤਾਂ ਸੈੱਟ ਹੀ ਨਹੀਂਗਾ, ਪਤਾ ਨਹੀਂ ਕਿਉਂ ਉਹਦੇ ਚ ਬਹਿੰਦੀ ਨਹੀਂ ਕਿ ਹੈਗੀ,
ਉਹਦੀਆਂ ਉਹ ਚ।
ਮੈਨੂੰ ਤਾਂ ਲੱਗਦਾ ਨਹੀਂ ਉਹਦੇ ਚ। ਇੱਧਰ ਤਾਂ ਬਹਿੰਦੀਆਂ ਹੀ ਆ, ਉਹਦੇ ਚ ਨਹੀਂ ਬਹਿੰਦੀਆਂ। ਸਾਰੇ ਜਾਨਵਰਾਂ ਦੀ ਸੇਵਾ, ਸਾਰੇ ਜਾਨਵਰਾਂ ਦੀ ਸੇਵਾ, ਚਿੜੀਆਂ ਦੀ, ਬਿੱਲੀਆਂ ਦੀ, ਕੁੱਤਿਆਂ ਦੀ। ਲਓ ਜੀ, ਦੁੱਧ ਗਰਮ ਧਰਤਾ ਸੀਗਾ, ਹੁਣ ਮੈਂ ਗੁੰਨਣਾ ਆਟਾ ਤੇ ਬਲੌਗ ਨਾਲ ਬਣੇ ਰਹੋ। ਤੇ ਮੈਕੂ ਨੂੰ ਵੀ ਕੁਛ ਨਾ ਕੁਛ ਪਾਉਣਾ, ਦੇਖਦੇ ਆ ਮੈਕੂ ਨੂੰ ਵੀ ਕੀ ਪਾਉਣਾਗਾ। ਜਾਂ ਤਾਂ ਉਹਨੂੰ ਕੋਈ ਬ੍ਰੈਡ ਜਿਵੇਂ ਦੁੱਧ ਦੇ ਵਿੱਚ ਪਾ ਕੇ ਉਹ ਪਾ ਦਾਂਗੇ, ਤੇ ਰੋਟੀ ਤਾਂ ਨਹੀਂ ਪਾਉਂਦੇਗੇ। ਜਾਂ ਫਿਰ ਕੋਈ ਜਿਵੇਂ ਕੜਾਹ ਹੁੰਦਾ ਹੈਗਾ, ਉਹ ਬਣਾ ਕੇ ਪਾ ਦਿਆਂਗੇ ਮੈਕੂ ਨੂੰ। ਤੇ ਹੁਣ ਮੈਂ ਗੁੰਨਣ ਲੱਗੀ ਆ ਆਟਾ ਤੇ ਬਲੌਗ ਨਾਲ ਬਣੇ ਰਹੋ। ਸਾਰਾ ਹਜੇ ਆਪਣਾ ਕੰਮ ਹੈ ਜਿਹੜਾ ਉਹ ਪਿਆ ਹੈਗਾ, ਪਹਿਲਾਂ ਰੋਟੀ ਬਣਾਉਣੀ ਹੈ ਕਿਉਂ ਇਹਨਾਂ ਨੇ ਜਾਣਾ ਹੈਗਾ। ਤੇ ਆਟਾ ਗੁੰਨ ਕੇ ਤੇ ਰੋਟੀ ਬਣਾ ਕੇ, ਸਬਜ਼ੀ ਪਈ ਹੈਗੀ, ਸਬਜ਼ੀ ਬਣਾਉਣੀ ਨੀਗੀ, ਤੇ ਉਸੇ ਨਾਲ ਹੀ ਬਸ ਪਰੌਂਠੇ ਬਣਾ ਦਿਆਂਗੇ। ਆਲੂ ਪਕੌੜਿਆਂ ਦੀ ਸਬਜ਼ੀ ਬਣਾਈ ਸੀਗੀ ਰਾਤ, ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਨਹੀਂ ਕਰੀਗੀ। ਤੇ ਜਾਂ ਬਸ ਉਹ ਸਬਜ਼ੀ ਪਈ ਹੈਗੀ। ਇਹਨਾਂ ਨੇ ਫਟਾਫਟ ਆਪਣੇ ਜਾਣਾ ਹੈਗਾ, ਇਹਨਾਂ ਨੂੰ ਟਾਈਮ ਹੈ ਨਹੀਂ। ਤੇ ਬਸ ਮੈਂ ਆਟਾ ਗੁੰਨ ਕੇ ਹੁਣ ਰੋਟੀ ਬਣਾ ਕੇ ਇਹਨਾਂ ਨੂੰ ਭੇਜ ਕੇ ਫਿਰ ਉਸ ਤੋਂ ਬਾਅਦ ਝਾੜੂ ਪੋਚਾ ਕਰਕੇ ਕੋਈ ਮੈਕੂ ਨੂੰ ਵੀ ਪਾਵਾਂਗੀ। ਦੁੱਧ ਆਪਣਾ ਨਾਲ ਦੀ ਨਹੀਂ, ਦੁੱਧ ਤਾਂ ਮੈਂ ਧਰ ਦਿੰਦੀ ਹੁੰਦੀ ਹਾਂ, ਕਿਉਂ ਫਿਰ ਇਹ ਡਰਮ ਵਾਲਾ ਹੁੰਦਾ ਦੁੱਧ, ਤੇ ਜੇ ਜ਼ਿਆਦਾ ਟਾਈਮ ਰੱਖ ਲਈਏ ਤਾਂ ਗਰਮੀ ਦਾ ਮਹੀਨਾ ਉੱਤੋਂ, ਤੇ ਉਹ ਖਰਾਬ ਹੋਣ ਦਾ ਡਰ ਹੁੰਦਾ ਹੈਗਾ। ਹੁਣ ਗਰਮ ਕਰਕੇ ਠੰਡਾ ਕਰਕੇ ਤੇ ਨਾਲ ਦੀ ਨਾਲ ਫਰਿੱਜ 'ਚ ਰੱਖ ਦਾਂਗੇ। ਤੇ ਗਰਮੀ ਹੋਈ ਜਾਂਦਾ ਹੈਗਾ। ਤੇ ਬਲੌਗ ਨਾਲ ਬਣੇ ਰਹੋ ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਲੌਗ ਐਂਡ ਤੱਕ ਦੇਖਿਓ। ਤੇ ਜਿਵੇਂ ਕਿ ਅੱਜ ਮੈਕੂ ਹੈਗੀ, ਮੈਕੂ ਦੇ ਬੱਚੇ ਦਿਖਾਏ ਹੈ। ਉੱਥੇ ਪਤਾ ਹਨੇਰਾ ਪੈਂਦਾ ਹੈਗਾ ਤੇ ਇੱਕ ਉੱਥੇ ਬਲਬ ਹੈ ਨੀਗਾ, ਚਾਨਣ ਹੈ ਨੀਗਾ ਉੱਥੇ। ਤੇ ਇੱਧਰ ਪੇਟੀ ਪਈ ਹੈ ਤੇ ਜਮੇ ਹੀ ਭੀੜਾ ਥਾਂ ਹੈਗਾ ਜਿੱਥੇ ਮੈਕੂ ਨੇ ਬੱਚੇ ਦਿੱਤੇ ਹੈ। ਤੇ ਬਸ ਬਲੌਗ ਮੇਰਾ ਉਵੇਂ ਹੀ ਬਣਿਆ ਹੈਗਾ, ਖੁੱਲਾ ਥਾਂ ਹੈ ਨਹੀਂ ਉੱਥੇ, ਥਾਂ ਭੀੜਾ ਹੈਗਾ ਜਿੱਥੇ ਮੈਕੂ ਬੈਠੀ ਹੈ, ਉੱਥੇ ਦਿਖ ਨਹੀਂ ਰਹੇ ਗੇ। ਜਦੋਂ ਬਾਹਰ ਆਈ ਜਾਂ ਬੱਚੇ ਕਿਤੇ ਹੋਰ ਰੱਖੇ ਉਹਨੇ, ਉਦੋਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗੀ ਬੱਚੇ। ਤੇ ਬਲੌਗ ਮੇਰੀ ਡੇਲੀ ਦੇਖਿਆ ਕਰੋ। ਤੇ ਹੁਣ ਮੈਂ ਗੁੰਨਦੀ ਹਾਂ ਆਟਾ ਤੇ ਮਿਲਦੇ ਹਾਂ ਬਾਅਦ ਚ। ਲਓ ਜੀ, ਆਟਾ ਗੁੰਨ ਲਿਆ ਤੇ ਹੁਣ ਮੈਂ ਧੋਣੇ ਆ ਭਾਂਡੇ। ਤੇ ਪਲੀਜ਼ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮਿਲਦੇ ਹਾਂ ਕੱਲ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ।